ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਾਡੇ ਨਾਲ ਇੱਕ ਵਾਰ ਫੇਰ ਮੌਜੂਦ ਨੇ ਤੀਰਥ ਸਿੰਘ ਪਨੈਕਲ, ਪੰਜਾਬ ਦੇ ਮੰਨੇ ਪਰਮੰਨੇ student visa advisor, refused cases ਨੂੰ visa ਦਿਵਾਉਣ ਦੇ, ਪੀਪੀਆਰ ਦਿਵਾਉਣ ਦੇ ਬਾਦਸ਼ਾਹ। ਔਰ ਇੱਕ ਵਾਰੀ ਫੇਰ ਵੇਲਾ ਆ ਗਿਆ ਜਦੋਂ ਕੈਨੇਡਾ ਤੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਰਿਫਿਊਜ਼ਲ ਆ ਰਹੀ ਹੈ, ਪਰ ਕਿਉਂ ਤੇ ਕਿਹਨਾਂ ਦੀ ਆ ਰਹੀ ਹੈ, ਇਹਦੇ ਉੱਤੇ ਲਗਾਤਾਰ ਤੀਰਥ ਜੀ ਸਾਨੂੰ ਅਪਡੇਟ ਕਰਦੇ ਨੇ। ਪਰ ਅੱਜ ਇਹ ਵੀ ਨਾਲ ਸਮਝਾਂਗੇ ਕਿ ਅਗਰ visa ਲੈਣਾ ਹੈ ਤੇ ਕਿਵੇਂ ਮਿਲਣਾ ਹੈ, ਫਾਈਲ ਲੌਜ ਕਿਵੇਂ ਕਰਨੀ ਹੈ, GIC ਨਾਲ ਕਰਨੀ ਹੈ, ਵਿਦਆਊਟ GIC ਕਰਨੀ ਹੈ। ਸੋ ਤੀਰਥ ਜੀ ਦਾ ਬਹੁਤ ਵੱਡਾ ਸਕਸੈਸ ਰੇਟ ਹੈ। ਕੈਨੇਡਾ ਬਾਰੇ ਤੀਰਥ ਜੀ ਦੀ ਵੀਡੀਓ ਸੁਣੇ ਬਿਨਾ, ਉਹਨਾਂ ਨਾਲ ਗੱਲਬਾਤ ਕੀਤੇ ਬਿਨਾ ਬਹੁਤ ਸਾਰੇ ਵਿਦਿਆਰਥੀ ਆਖਰੀ ਫੈਸਲਾ ਨਹੀਂ ਕਰਦੇ। ਸੋ ਤੀਰਥ ਜੀ, ਬਹੁਤ ਬਹੁਤ ਸਵਾਗਤ ਹੈ, ਸਤਿ ਸ੍ਰੀ ਅਕਾਲ। ਮੈਂ ਚਾਹੂੰਗਾ ਅੱਜ ਇਹ ਪੁਆਇੰਟਸ ਕਲੀਅਰ ਕਰ ਦਿਓ, ਕਿਵੇਂ ਫਾਈਨ ਲੱਗੇ, ਕਿੱਦਾਂ ਸਟੂਡੈਂਟਸ ਨੇ ਵੀਜ਼ੇ ਹਾਸਲ ਕਰਨੇ ਨੇ ਆਉਣ ਵਾਲੇ ਸਮੇਂ ਦੇ ਵਿੱਚ, GIC ਦਾ ਮੁੱਦਾ ਔਰ ਜਿਨ੍ਹਾਂ ਦੇ ਰਿਫਿਊਜ਼ਲ ਆ ਰਹੇ ਨੇ, ਇਹ ਤਮਾਮ ਪੁਆਇੰਟਸ ਮੈਂ ਚਾਹੂੰਗਾ ਤੁਸੀਂ ਐਡਰੈਸ ਕਰੋ।
ਜ਼ਿੰਦਗੀ ਦੀ ਕਹਿੰਦੇ ਨਾ ਇੱਕ ਸਭ ਤੋਂ ਵੱਡੀ ਕਹਾਵਤ ਆ, ਜ਼ਿੰਦਗੀ ਦਾ ਸਭ ਤੋਂ ਵੱਡਾ ਐਕਸਪੀਰੀਅੰਸ ਆ ਕਿ ਹਮੇਸ਼ਾ ਜਿੰਨੀ ਜਲਦੀ ਹੋ ਸਕੇ ਅਗਲੇ ਦੀ ਗਲਤੀ ਤੋਂ ਸਿੱਖ ਲਓ, ਨਾ ਕਿ ਆਪ ਗਲਤੀ ਕਰਕੇ ਲੋਕਾਂ ਨੂੰ ਸਿਖਾਉਂਦੇ ਰਹੇ। ਜ਼ਿੰਦਗੀ ਬੜੀ ਛੋਟੀ ਹੈ, ਇੱਦਾਂ ਹੀ ਲੰਘ ਜਾਣੀ ਹੈਗੀ ਆ। ਸੋ ਇਸੇ ਕਰਕੇ ਮੈਂ ਕਹੂੰਗਾ ਜਿਹੜਾ ਕੈਨੇਡਾ ਦਾ ਅਪਡੇਟ ਆਇਆ ਸੀ ਨਾ 8th of ਨਵੰਬਰ ਨੂੰ, ਜਿਹੜਾ sds category ਬੰਦ ਹੋਈ ਸੀਗੀ, ਸੋ ਬਿਲਕੁਲ ਕਿਤੇ ਨਾ ਕਿਤੇ ਨਾ ਜੇ ਕੈਨੇਡਾ ਨੇ ਅਪਡੇਟ ਤਾਂ ਕਿਤੇ ਨਾ ਕਿਤੇ ਖਾਮੀਆਂ ਵੀ ਹੈਗੀਆਂ, ਕਿਉਂਕਿ ਨਾ ਅਪਡੇਟ ਤਾਂ ਦੇਤਾ, ਸਾਈਟ ਤੇ ਚਾੜਤਾ, ਪਰ ਸਿਸਟਮ ਅੱਜ ਵੀ ਉਹੀ ਚੱਲਣ ਦਿਆ। sds, non sds ਦੇ ਪੋਰਟਲ ਉਹੀ, ਕੁਐਸਚਨ ਉਹੀ, ਸਭ ਕੁਝ ਉਹੀ ਚੱਲਣ ਦਿਆ ਯਾਰ, ਬੰਦ ਕੋਈ change ਹੀ ਨਹੀਂ ਹੋਇਆ ਇੰਟਰਨਲ ਲੈਵਲ ਤੇ ਨਾ। ਕਿਉਂਕਿ ਇਹ ਚੀਜ਼ ਮੈਂ ਇੱਕ ਐਗਜ਼ਾਮਪਲ ਦੇਣੀ ਚਾਹੂੰਗਾ, ਪਿਛਲੀ ਵਾਰੀ ਵੀ ਇੱਕ ਵਾਰੀ ਨਾ ਇਦਾਂ ਹੋਇਆ ਸੀਗਾ ਜਦੋਂ IELTS 6 overall ਇਹਨਾਂ ਨੇ ਕਹਿ ਤਾ ਸੀ, 6 ਈਚ ਨਹੀਂ ਕਿਹਾ ਸੀਗਾ ਨਾ। ਤੇ ਬਟ ਹਾਂ, ਇਹ ਗੱਲ ਹੈਗੀ 10 ਅਗਸਤ ਦੀ ਆ, 10 ਅਗਸਤ 2023 ਦੀ ਗੱਲ ਜਿਹੜੀ ਹੈਗੀ ਆ। ਸੋ ਜਿਹੜੀ ਉਦੋਂ ਹੋਇਆ ਸੀਗਾ ਤੇ ਬਟ ਕੀ ਸੀਗਾ, ਇਹਨਾਂ ਨੇ ਫਿਰ 20 ਦਿਨ ਬਾਅਦ ਇੱਕ ਨਵਾਂ ਅਪਡੇਟ ਦਿੱਤਾ ਸੀਗਾ, ਨੀਅਰ ਅਬਾਊਟ 28 ਕੁ ਤਰੀਕ ਨੂੰ ਅਪਡੇਟ ਆਇਆ ਸੀਗਾ ਕਿ ਅਸੀਂ ਪੋਰਟਲ change ਨਹੀਂ ਕਰਨੇ, ਜੇ ਤੁਹਾਡੇ IELTS 6 overall ਚਾਹੇ 1 ਚੋਂ, 2 ਚੋਂ, 3 ਚੋਂ ਘੱਟ ਵੀ ਆ ਨਾ, ਉੱਥੇ ਟਿਕ ਲਾ ਦਿਓ, ਸੋ ਅਸੀਂ ਕੰਸੀਡਰ ਕਰ ਲਾਂਗੇ। ਪਰ ਹਾਂ, ਇੱਕ ਮੈਂ ਦੱਸ ਦਵਾਂ ਕਿ ਐਕਸਪੀਰੀਅੰਸ ਮੈਂ ਬੋਲਦਾ, ਅਸੀਂ ਉਦੋਂ ਫਾਈਲਾਂ ਨਹੀਂ ਲਾਈਆਂ, but in the mean time ਜਦੋਂ ਮੈਂ ਨਾ ਤੁੱਕੇ ਕਾਹਲੀਆਂ ਲਾਈਆਂ ਗਈਆਂ, 20 ਡੇਜ਼ ਦੇ ਵਿੱਚ ਜਿਹੜੀਆਂ files ਲੱਗੀਆਂ, ਵਾਧੂ ਰਿਫਿਊਜ਼ਲ ਆਈਆਂ ਸੀ ਮਾਰਕੀਟ ਦੇ ਵਿੱਚ। ਸੋ ਅਜੇ ਵੀ ਮੈਂ ਤਾਂ ਕਹੂੰਗਾ, ਸੋ ਹਜੇ ਤੱਕ ਵੀ ਜਿਹੜਾ ਕੈਨੇਡਾ ਦਾ ਪੋਰਟਲ change ਨਹੀਂ ਹੋਇਆ। ਬਟ ਹੁਣ ਕੀ ਗੱਲ ਕਰ ਰਹੇ ਆ ਕਿ ਬੇਟਾ 8 ਨਵੰਬਰ, ਆਲਰੇਡੀ ਇੱਕ ਮਹੀਨੇ ਤੋਂ ਜ਼ਿਆਦਾ ਸਮਾਂ ਹੋ ਚੁੱਕਾ, ਕਦੋਂ ਲਾਈਏ ਫਾਈਲ, ਕਿੱਦਾਂ ਕਰੀਏ files, ਕਿੰਨੀ ਦੇਰ ਕਰੀਏ, ਐਮਬੈਸੀ ਦੇ ਜਿਹੜਾ ਕਿ ਅਪਡੇਟ ਦੀ ਵੇਟ ਕਰੀਏ ਜਾਂ ਕਿੱਦਾਂ ਕਰੀਏ, ਕੋਈ ਕਈਆਂ ਦੇ ਇਨਟੇਕ ਲੰਘ ਰਿਹਾ, ਕਈਆਂ ਨੇ ਆਪਣੇ, ਮੈਂ ਤਾਂ ਕਹੂੰਗਾ, ਪੈਸੇ ਅਰੇਂਜ ਕੀਤੇ ਹੋਏ ਆ, ਚਾਹੇ ਬੈਂਕ ਤੋਂ ਲੋਨ ਚੱਕਿਆ ਹੋਇਆ, ਉਹਨਾਂ ਨੂੰ ਇੰਟਰਸਟ ਪੈ ਰਿਹਾ ਹੈਗਾ। ਸੋ ਮਤਲਬ ਕਿ ਇੱਕ ਚੀਜ਼ਾਂ ਨਾ ਬੜਾ ਤਗੜੀ ਕਨਫਿਊਜ਼ਨ ਜਿਹੜੀ ਹੋਈ ਹੋਈ ਹੈ। ਤੇ ਮੈਂ ਹੁਣ ਅੱਜ ਬੱਚਿਆਂ ਨੂੰ ਕਹੂੰਗਾ ਕਿ ਜਰੂਰ ਇਹ ਵੀਡੀਓ ਧਿਆਨ ਨਾਲ ਸੁਣਿਓ, ਜਿਹੜੇ ਖਾਸ ਤੌਰ ਤੇ ਸਪਾਊਸ visa, study visa ਵਾਲੇ ਜਾਂ study ਪਲੱਸ ਸਪਾਊਸ ਵਾਲੇ ਜਿਹੜੇ ਹੈਗੇ ਆ, ਇਹ ਧਿਆਨ ਨਾਲ ਵੀਡੀਓ ਸੁਣਿਓ, ਕਿਉਂਕਿ ਮੈਂ ਇੱਕ ਉਹ ਚੀਜ਼ਾਂ ਨਾਲ ਤੁਹਾਡੇ ਨਾਲ ਐਸੇ ਟਿਪਸ ਐਂਡ ਟ੍ਰਿਕਸ ਤੁਹਾਡੇ ਨਾਲ ਸਾਂਝੇ ਕਰਨੇ ਜੋ ਮੈਂ ਆਪਣੇ ਛੋਟੇ ਭੈਣ ਭਰਾ ਦੀ ਫਾਈਲ ਨਾਲ ਕਰੂੰਗਾ।
ਸੋ Canada study visa, ਅਸੀਂ ਪਿੱਛੇ ਜਿਹੇ ਜਦੋਂ ਰੂਲ change ਹੋਏ ਸੀ ਨਾ, ਵੀਡੀਓ ਵੀ ਇੱਕ ਤੁਹਾਡੇ ਨਾਲ ਸਾਂਝੀ ਕੀਤੀ ਸੀ, ਇੱਕ ਵਾਰੀ ਦੁਬਾਰਾ ਫੇਰ ਦੇਖ ਲਿਓ, ਬਟ ਮੈਂ ਅੱਜ ਥੋੜੇ ਥੋੜੇ ਪੁਆਇੰਟ ਉਹਦੇ ਵਿੱਚ ਸਾਂਝੇ ਜ਼ਰੂਰ ਕਰੂੰਗਾ। ਬੇਟਾ ਇੱਕ ਚੀਜ਼ ਨਾ ਮਨ 'ਚ ਰੱਖ ਲਿਓ, ਡਰਾ ਨਹੀਂ ਰਿਹਾ, ਅਵੇਅਰ ਕਰ ਰਿਹਾ ਤੁਹਾਨੂੰ। ਮਾਰਕੀਟ ਦੇ ਵਿੱਚ ਨਾ ਰਿਫਿਊਜ਼ਲਸ ਵਾਲੇ ਬੱਚੇ ਘੁੰਮਣੇ ਸ਼ੁਰੂ ਹੋ ਚੁੱਕੇ ਆ, ਠੀਕ ਆ। ਤੇ ਰਿਫਿਊਜ਼ਲ ਉਦੋਂ ਹੀ ਹੁੰਦੀ ਆ ਜਦੋਂ ਓਵਰ ਕੌਨਫੀਡੈਂਸ, ਆਪਣੇ ਆਪ ਨੂੰ ਅਪਡੇਟ ਨਾ ਰੱਖਿਆ ਹੋਵੇ, ਜਾਂ ਮੈਂ ਤਾਂ ਕਹੂੰਗਾ ਅੱਖਾਂ ਬੰਦ ਕਰਕੇ ਕਿਸੇ ਤੇ ਯਕੀਨ ਕੀਤਾ ਹੋਵੇ। ਮੈਂ ਤਾਂ ਆਪਣੇ ਤੇ ਗੱਲ ਕਰਦਾ, ਮੇਰੇ ਕੋਲ ਵੀ ਆਉਣਾ, ਚੰਗੇ ਸਵਾਲ ਆਪਣੇ ਬੇਟਾ ਪੁੱਛੋ, ਆਪਣੇ ਜਿਹੜੇ ਵੀ ਡਾਊਟ ਆ ਕਲੀਅਰ ਕਰੋ, ਕਿਉਂਕਿ ਇੱਕ ਵਾਰੀ ਫਾਈਲ ਐਮਬੈਸੀ 'ਚ ਲੱਗ ਗਈ ਨਾ, ਫਿਰ ਕੋਈ ਡਾਊਟ ਨਹੀਂ ਚਾਹੀਦਾ, ਚਾਹੇ ਮੇਰੇ ਕੋਲ ਲੱਗੀ ਚਾਹੇ ਕਿਤੋਂ ਲੱਗੀ। ਫਿਰ ਤਾਂ ਮੈਂ ਕਹੂੰ ਚੜ੍ਹਦੀ ਕਲਾ 'ਚ ਚੰਗਾ ਚੰਗਾ ਸੋਚੋ ਤੇ ਚੰਗਾ ਚੰਗਾ ਹੀ ਹੋਊਗਾ। ਨਵੇਂ ਬੱਚਿਆਂ ਨੇ ਜਿਹੜੇ ਫਾਈਲ ਲਾਉਣੀ ਆ ਨਾ ਬੇਟਾ, ਸੋ ਮੈਂ ਫਾਈਨੈਂਸ਼ੀਅਲਸ ਨੂੰ ਸਭ ਤੋਂ ਜ਼ਿਆਦਾ ਵੱਡੀ ਇਸ ਵੇਲੇ ਤਵੱਜੋ ਦਊਂਗਾ। ਫਾਈਨੈਂਸ਼ੀਅਲਸ ਕੀ ਹੈਗਾ? ਬੜੀ ਵੱਡੀ ਕਨਫਿਊਜ਼ਨ ਹੈ ਕਿ GIC ਪੇ ਕਰਨੀ ਆ ਜਾਂ GIC ਪੇ ਨਹੀਂ ਕਰਨੀ ਹੈਗੀ। ਹਾਂ ਬੇਟਾ, ਜੇ ਤੁਹਾਨੂੰ ਮੈਂ ਕਹਿੰਦਾ ਜੇ GIC ਪੇ ਨਾ ਕਰਨੀ ਹੈ ਨਾ, ਲੋਕਾਂ ਮਗਰ ਨਾ ਲੱਗਿਓ ਜਿਹੜੇ ਕਹੀ ਜਾਂਦੇ ਕਿ ਹਾਂ ਵੀ ਥੋੜੇ ਕੁ ਪੈਸੇ ਦੇ ਅਸੀਂ ਤੁਹਾਡੀ ਫਾਈਲ ਲਾ ਦਿੰਦੇ ਆ। GIC ਨਹੀਂ ਪੇ ਕਰਨੀ, ਮੈਂ ਟੀਮ ਨੂੰ ਕਹੂੰਗਾ ਸਕਰੀਨਸ਼ਾਟ ਇੱਥੇ ਜ਼ਰੂਰ ਸਾਂਝਾ ਕਰੇ ਇੱਥੇ। ਸੋ ਆਹ ਸਕਰੀਨਸ਼ਾਟ ਦੇਖੋ, ਜੇ GIC ਨਹੀਂ ਦੇਣੀ ਨਾ, ਸੋ ਆਹ ਚੀਜ਼ਾਂ ਦੇਣੀਆਂ। ਸੋ ਇੱਕ ਹੋਰ ਥੱਲੇ ਵਾਲਾ ਵੀ ਦੇਖ ਲਿਓ ਕਿ ਤੁਸੀਂ ਆਪ ਕੈਲਕੂਲੇਟ ਕਰਨਾ ਕਿ ਫੰਡ ਦਿਖਾਉਣੇ ਕਿੰਨੇ ਆ। fees ਕੱਢਣ ਤੋਂ ਬਾਅਦ ਇੱਕ ਸਾਲ 20,635 ਡਾਲਰ ਜਿਹੜੇ ਕਿ ਸ਼ੋਅ ਕਰਾਉਣੇ ਪੈਣੇ ਆ। ਸੋ ਜਰੂਰ ਕਰਾਇਓ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਨੁਕਸਾਨ ਕਰਾ ਬੈਠਾਂਗੇ। ਫਾਈਨੈਂਸ਼ੀਅਲਸ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਪਲੇ ਕਰਨਗੇ, ਕਿਉਂਕਿ ਚਾਰ ਹੀ ਤਾਂ ਯਾਰ ਉਹਨਾਂ ਨੇ ਚੀਜ਼ਾਂ ਕਹੀਆਂ, ਤੁਹਾਡੀ LOA ਚਾਹੀਦੀ, ਤੁਹਾਡੀ PAL ਚਾਹੀਦੀ ਆ, ਤੁਹਾਡੀ ਜਿਹੜੀ ਕੀ ਹੈ ਫਾਈਨੈਂਸ਼ੀਅਲ ਤੁਹਾਡੀਆਂ ਚਾਹੀਦੀਆਂ ਚੀਜ਼ਾਂ। ਸੋ ਮੇਨ ਚੀਜ਼ਾਂ ਤੇ ਇਹਨਾਂ ਵਿੱਚ ਆਉਂਦੀਆਂ ਨਾ, ਇਹਨਾਂ ਚਾਰ ਚੀਜ਼ਾਂ ਨਾਲ visa ਆਉਣਾ। ਤਾਂ ਬਾਕੀ ਐਡੀਸ਼ਨਲ ਡਾਕੂਮੈਂਟਸ ਦੇ ਵਿੱਚ ਵੀ ਜਿਹੜਾ ਉਹਨਾਂ ਨੇ ਤੁਹਾਡੇ ਕੋਲ ਚੀਜ਼ਾਂ ਮੰਗੀਆਂ, ਉਹ ਕਿਹੜੀਆਂ ਹੈਗੀਆਂ ਬੇਟਾ? SOP, ਜਿਹਨੂੰ ਆਪਾਂ ਕਵਰਿੰਗ letter ਵੀ ਕਹਿ ਦਿੰਦੇ ਆ, ਸਟੇਟਮੈਂਟ ਆਫ ਪਰਪਸ ਵੀ ਕਹਿ ਦਿੰਦੇ ਆ ਨਾ। ਸੋ ਉਹ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਪਲੇ ਕਰੇਗੀ ਤੁਹਾਡੇ ਫਾਈਲ visa ਲੈਣ ਦੇ ਵਿੱਚ। ਕੀ ਹੈਗਾ ਕਿ ਐਜ਼ ਏ ਸਟੂਡੈਂਟ ਤੁਹਾਨੂੰ ਤੁਹਾਡੀਆਂ ਜ਼ਿੰਮੇਵਾਰੀਆਂ ਪਤਾ। ਸੋ ਐਮਬੈਸੀ ਦੇਖੋ, ਮੈਂ ਤਾਂ ਕਹੂੰਗਾ ਯਾਰ ਇਹ ਤੋਂ ਵਧੀਆ ਹੋਰ ਕੀ ਕਰੋ, ਸਭ ਕੁਝ ਦੱਸ ਰਹੀ ਹੈ ਕਿ ਇਦਾਂ ਫਾਈਲ ਲਾ। ਸੋ SOP ਦੇ ਵਿੱਚ ਤੁਹਾਨੂੰ ਐਜ਼ ਏ ਸਟੂਡੈਂਟਸ ਤੁਹਾਡੀਆਂ ਡਿਊਟੀਆਂ ਤੁਹਾਨੂੰ ਪਤਾ। ਸੋ ਐਜ਼ ਏ ਸਟੂਡੈਂਟਸ ਡਿਊਟੀਆਂ ਪਤਾ ਕੀ ਹੁੰਦੀਆਂ? ਅੱਜ ਮੈਂ ਤੇ ਦੱਸ ਵੀ ਦਵਾਂ ਕਿ ਮੈਂ ਉੱਥੇ ਪੜ੍ਹਨਾ ਤੇ ਮੈਂ ਪੜ੍ਹ ਕੇ ਵਾਪਸ ਆਉਣਾ। ਆ ਜਿੰਨੇ ਇਸ ਵੇਲੇ ਉੱਥੇ ਐਕਸਟੈਂਸ਼ਨਾਂ ਵਰਕ ਪਰਮਿਟ ਦੇ ਰੌਲੇ ਪੈ ਰਹੇ, PR ਦੇ ਰੌਲੇ ਪੈ ਰਹੇ, ਸੋ ਸੋਚੋ ਬੇਟਾ, ਸਪੈਸ਼ਲੀ ਉਹਨਾਂ ਨੇ ਉਹ ਦੋ ਲਾਈਨਾਂ ਮੈਂਸ਼ਨ ਕਰਤੀਆਂ ਜਿਹੜੇ ਕਰਕੇ ਉਹਨਾਂ ਨੂੰ ਇਸ ਵੇਲੇ ਆਪਣੀ, ਮੈਂ ਤਾਂ ਕਹੂੰਗਾ, ਇੱਜ਼ਤ ਤੇ ਉਹਨਾਂ ਦੀ ਆਈ ਹੋਈ ਹੈ ਚੀਜ਼ਾਂ ਤੇ। ਮੈਂ ਅੱਗੇ ਸ਼ੁਰੂ ਤੋਂ ਕਹਿੰਦਾ ਹੁੰਦਾ ਬੇਟਾ, study visa ਹਮੇਸ਼ਾ ਵੱਖਰਾ ਰਸਤਾ ਸੀ, ਜਿਹਦਾ ਕਿ ਕੰਡੀਸ਼ਨ ਹੁੰਦੀ ਮੈਂ ਜਾਊਂਗਾ ਪੜ੍ਹਨ ਤਾਂ ਪੜ੍ਹ ਕੇ ਵਾਪਸ ਆਊਂਗਾ। ਪਰ PR ਕੀ ਸੀ? ਇੱਕ ਵੱਖਰਾ ਰਸਤਾ ਸੀ ਕਿ ਹਾਂਜੀ ਜੀ, ਮੇਰੀ ਆਹ ਉਮਰ ਆ, ਮੇਰੀ ਆਹ ਪੜ੍ਹਾਈ ਆ, ਮੇਰਾ ਆਹ ਵਰਕ ਐਕਸਪੀਰੀਅੰਸ ਆ, ਮੇਰੀ ਇਹ ਲੈਂਗੁਏਜ ਐਬਿਲਿਟੀ ਆ, ਮੈਨੂੰ ਇਹ ਮੇਰੇ ਪੁਆਇੰਟ ਬਣਦੇ, ਮੈਨੂੰ ਪੱਕਾ ਕੀਤਾ ਜਾਵੇ, ਵੱਖਰਾ ਰਸਤਾ ਸੀ, ਉਹ ਕਰਦੇ ਸੀਗੇ ਪੱਕਾ। ਸੋ ਇਸੇ ਲਈ ਤਾਂ ਮੈਂ ਕਹੂੰਗਾ study visa ਤੇ PR ਨੂੰ ਵੱਖਰਾ ਰੱਖਿਆ ਜਾਵੇ। ਜੇ study visa ਤੁਸੀਂ ਵਧੀਆ ਤਰੀਕੇ ਨਾਲ ਰਾਹ ਤੇ ਗਏ ਹੋਵੋਗੇ ਤੇ PR ਵਾਸਤੇ ਰਾਸਤੇ ਤੁਹਾਡੇ ਬਹੁਤ ਸੌਖਾ ਹੋ ਜਾਊਗਾ। ਸੋ ਇਹ ਚੀਜ਼ਾਂ ਦੇ ਮੈਂ ਖਾਸ ਤੌਰ ਤੇ ਖਿਆਲ ਰੱਖਣਾ। ਤੇ ਬਾਕੀ ਹੁਣ ਦੂਜੀ ਗੱਲ ਮੁੱਦੇ ਤੇ ਆ ਜਾਂ, ਪੋਰਟਲ ਤਾਂ ਫਿਰ ਹਜੇ ਵੀ ਨਹੀਂ ਅਪਡੇਟ ਹੋਇਆ। ਆਹ ਤਾਂ ਚੀਜ਼ਾਂ ਸਾਨੂੰ ਪਹਿਲਾਂ ਹੀ ਪਤਾ ਸੀਗੀਆਂ, ਪਰ ਬੇਟਾ ਹੁਣ ਮੈਂ ਕਹਿੰਦਾ ਉਹੀ ਗੱਲ ਹੈ ਨਾ, ਵੇਟ ਕਿੰਨੀ ਕਰੀਏ। ਸੋ ਮੈਂ ਇਸ ਲਈ ਕਹੂੰਗਾ ਅੰਡਰ non sds category ਸੋ ਆਪਣੀਆਂ Files ਤੁਸੀਂ ਲੌਜ ਕਰਨੀਆਂ ਵਿਦਇਨ, ਮੈਂ ਤਾਂ ਕਹੂੰਗਾ ਜੇ ਹੋਰ 2-3 ਦਿਨ ਨੇ ਤੁਸੀਂ ਦੇ ਸਕਦੇ, ਅਰਾਊਂਡ 15th of December, 15 ਕੁ ਦਸੰਬਰ ਦੇ ਅਰਾਊਂਡ ਤੁਸੀਂ ਆਪਣੀਆਂ Files ਲੌਜ ਕਰ ਦੇਣੀਆਂ ਸ਼ੁਰੂ ਕਰ ਸਕਦੇ ਆ, ਕਿਉਂਕਿ ਮੈਂ ਕਰਦਾ ਨਹੀਂ ਆ, ਠੀਕ ਹੈ ਨਾ, ਕਿਉਂਕਿ ਆਲਰੇਡੀ ਬੱਚਿਆਂ ਦੇ ਇਨਟੇਕ ਐਮਬੈਸੀ time ਲਾਉਂਦੀ, ਕੁਛ ਲਾਉਂਦੀ। ਬਟ ਹਾਂ, ਇੱਕ ਚੀਜ਼ ਦਾ ਤੁਹਾਡਾ ਵਾਅਦਾ ਕਰਦਾ, ਜਿਹੜੀਆਂ ਵੀ ਫਾਈਲਾਂ ਸਾਡੇ ਤੋਂ ਹੋਣੀਆਂ ਨਾ, ਆਪਣੇ ਵੱਲੋਂ ਤਾਂ ਪੂਰਾ ਵਾਹ ਲਾ ਦਾਂਗੇ ਤੇ ਮਤਲਬ ਕਿ ਜਿੰਨੀ ਕੁ ਸੋਚ ਸਮਝ ਹੈਗੀ ਆ, ਜਿੰਨੀ ਕੁ ਮਤਲਬ ਕਿ ਮੈਂ ਕਹੂੰਗਾ ਯੋਗਤਾ ਹੈਗੀ, ਪੂਰੀ ਲਾ ਦਿਆਂਗੇ, ਪੂਰਾ ਆਪਣੇ ਵੱਲੋਂ ਵਾਹ ਲਾਵਾਂਗੇ। ਤੇ ਉਮੀਦ ਕਰਦਾ ਚੜ੍ਹਦੀ ਕਲਾ ਦੇ ਵਿੱਚ ਜਿਹੜੇ ਸਟੂਡੈਂਟ ਤੇ ਉਹਨਾਂ ਦੇ ਜਿਹੜੇ ਰਿਜ਼ਲਟ ਜ਼ਰੂਰ ਡੈਫੀਨੇਟਲੀ ਆਉਣਗੇ। ਤੇ ਤੁਸੀਂ ਵੀ ਆਪਣੀਆਂ ਫਾਈਲਾਂ ਜਿੱਥੋਂ ਵੀ ਤੁਹਾਡੀਆਂ ਲੱਗੀਆਂ ਹੋਈਆਂ, ਸੋ ਸੋਚ ਸਮਝ ਕੇ ਪੂਰਾ ਪੂਰਾ ਆਪਣਾ ਅੱਖਾਂ ਬੰਦ ਨਹੀਂ ਕਰਨੀਆਂ, ਉਹਨਾਂ ਤੋਂ ਪੂਰੇ ਸਵਾਲ ਪੁੱਛ ਕੇ, ਡਾਊਟ ਕਲੀਅਰ ਕਰਕੇ, then ਜਿਹੜੀ ਕਿ ਆਪਣੀ ਤੁਸੀਂ ਜਿਹੜੀ ਕਿ ਫਾਈਲ ਲੌਂਚ ਕਰਨੀ ਆ। ਇਹ study visa ਤੇ ਪਲੱਸ ਸਪਾਊਸ visa ਵਾਲੇ ਜਿਹੜੇ ਫਾਈਲ ਲੌਂਚ ਕਰਨੀ ਆ, ਇਹ ਉਹਨਾਂ ਵਾਸਤੇ ਵੀਡੀਓ ਸੀਗੀ। ਸੋ ਜਰੂਰ ਦਬਾ ਕੇ ਸ਼ੇਅਰ ਕਰਿਓ, ਕਿਉਂਕਿ ਬੱਚੇ ਜਿਹੜੇ ਕਾਫੀ ਪਰੇਸ਼ਾਨ ਆ ਜਿਨ੍ਹਾਂ ਨੇ ਅਪਲਾਈ ਕਰਨਾ ਸੀਗਾ ਤੇ ਆ ਰੂਲ change ਹੋ ਗਏ ਆ, ਫੀਸਾਂ ਗਈਆਂ ਹੋਈਆਂ ਜਾਂ ਦੇਣੀਆਂ ਹੈਗੀਆਂ। ਸੋ ਉਮੀਦ ਕਰਦਾ ਪਰੇਸ਼ਾਨੀ ਨੂੰ ਛੱਡ ਕੇ ਆਪਣੇ ਆਪ ਨੂੰ ਅਪਡੇਟ ਰੱਖੀਏ ਤੇ ਚੜ੍ਹਦੀ ਕਲਾ 'ਚ ਰਵਾਂਗੇ। ਸੋ ਅੱਜ ਇੱਕ ਇਸ ਵੀਡੀਓ 'ਚ ਨਾ ਇੱਕ ਹੋਰ ਛੋਟੀ ਜਿਹੀ ਗੱਲ ਮੈਂ ਕਰ ਦਵਾਂ। ਪੇਰੈਂਟਸ ਬੜਾ ਡਰ ਗਿਆ ਜਿਹੜੇ ਨਵੇਂ ਅਪਲਾਈ ਕਰਨੇ ਸੀ, ਯਾਰ 50 ਲੱਖ ਬੱਚਾ ਵਾਪਸ ਆ ਜੂ। ਯਾਰ ਉਹ ਵੀਡੀਓ ਤਾਂ ਆਪਾਂ ਸੁਣ ਲਈ, ਸਭ ਕੁਝ ਨੈਗੇਟਿਵ, ਅਗਲੀ ਵੀਡੀਓ ਨਹੀਂ ਸੁਣੀ। ਪ੍ਰਾਈਮ ਮਿਨਿਸਟਰ ਨੇ ਜਿਹੜਾ ਕਿ ਉਹਨਾਂ ਦੇ ਇਮੀਗ੍ਰੇਸ਼ਨ ਮਿਨਿਸਟਰ ਨੇ ਕਿਹਾ ਕਿ ਜਿਹੜਾ 4.9 ਮਿਲੀਅਨ ਜਿਹੜਾ ਕੀ ਆ ਗਿਆ, ਮਤਲਬ ਕਿ 49 ਲੱਖ ਦਾ ਜਿਹੜਾ ਫਿਗਰਸ ਹੈਗੀ ਆ, ਉਹਨਾਂ ਨੇ ਇਹ ਸਾਫ਼ ਤੌਰ ਤੇ ਕਿਹਾ ਇਹਨਾਂ ਵਿੱਚ ਕਾਫੀਆਂ ਨੇ study ਪਰਮਿਟ ਐਕਸਟੈਂਡ ਕਰਾ ਲੈਣਾ, ਇਹਨਾਂ 'ਚ ਕਾਫੀਆਂ ਨੇ ਵਰਕ ਪਰਮਿਟ ਐਕਸਟੈਂਡ ਕਰਾ ਲੈਣਾ, ਇਹਨਾਂ 'ਚ ਕਾਫੀਆਂ ਨੇ PR eligible ਹੋ ਜਾਣਾ। ਸੋ these are ਦਾ ਜਿਹੜਾ ਉਹਨਾਂ ਕੇ ਨੰਬਰ ਸੀਗਾ ਕਿ ਹਾਂ ਵੀ 2025 ਦੇ ਐਂਡ ਤੱਕ ਜਿਹੜੇ ਕਿ ਇਹ ਬੰਦਿਆਂ ਦੇ ਪਰਮਿਟਸ ਐਕਸਪਾਇਰ ਹੋ ਜਾਣਗੇ, ਰੈਦਰ ਦੈਨ ਚਾਹੇ ਉਹ study ਆ, ਚਾਹੇ ਉਹ ਵਰਕ ਪਰਮਿਟ ਆ। ਸੋ ਇੱਕ ਚੀਜ਼ ਨੂੰ ਮੈਂ ਤਾਂ ਕਹੂੰਗਾ ਇਸ ਵੇਲੇ ਸੋਸ਼ਲ ਮੀਡੀਆ ਤੇ ਕਹੂੰਗਾ ਕਿ ਵਾਇਰਲ ਹੋਣ ਲਈ ਕੁਝ ਵੀ ਕਿਹਾ ਜਾ ਸਕਦਾ। ਸਾਨੂੰ ਵੀ ਕਈ ਵਾਰੀ ਕਮੈਂਟ ਵੱਜ ਜਾਂਦੇ ਆ, ਬਟ ਮੈਂ ਤਾਂ ਸੱਚੀ ਗੱਲ ਦੱਸਾਂ, ਕਮੈਂਟ ਚਾਹੇ ਪੋਜ਼ਿਟਿਵ ਹੋਵੇ, ਨੈਗੇਟਿਵ ਹੋਵੇ, ਬਟ ਅਸੀਂ ਤਾਂ ਆਪਣੇ ਜੋ ਵੀ ਲੱਗੇ ਹੋਏ ਆਪਣੇ, ਮੈਂ ਕਿਹਾ ਦਿਲ ਤੇ ਹੱਥ ਰੱਖ ਕੇ ਦੇਖਿਓ, ਜਿੰਨੀਆਂ ਵੀਡੀਓਜ਼ ਬਣਾ ਰਹੇ ਹਾਂ, ਇਹ ਮੈਂ ਤਾਂ ਕਹੂੰਗਾ ਕਮਰਸ਼ੀਅਲ ਐਂਗਲ ਤੋਂ ਨਹੀਂ, ਸਿਰਫ ਤੇ ਸਿਰਫ ਇਨਸਾਨੀਅਤ ਤੌਰ ਤੇ ਜਿਹੜੇ ਬੱਚੇ ਉੱਥੇ ਪਹੁੰਚੇ ਹੋਏ ਕਿਤੇ ਨਾ ਕਿਤੇ ਜੇ ਉਹ ਕਿਤੇ ਮੋਟੀਵੇਟ ਹੋ ਕੇ ਸਹੀ ਰਾਸਤੇ ਟਰੈਕ ਤੇ ਆ ਕੇ ਉਹ ਆਪਣੇ ਸਹੀ ਸਮਾਂ ਸਾਂਭ ਕੇ ਆਪਣੇ ਸੁਪਨੇ ਪੂਰੇ ਕਰ ਸਕਣ, ਤਾਂ ਮੈਂ ਪਰਮਾਤਮਾ ਦਾ ਥੈਂਕਫੁਲ ਹੋਊਂਗਾ ਜੋ ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ। ਸੋ ਇਸ ਲਈ Canada ਮੈਂ ਦੁਬਾਰਾ ਇਸ ਵੀਡੀਓ 'ਚ ਫੇਰ ਕਹੂੰਗਾ, ਵਧੀਆ ਸੀਗਾ, ਵਧੀਆ ਹੈਗਾ, ਹੋਰ ਵਧੀਆ ਹੋ ਜਾਣਾ, ਕਿਉਂਕਿ ਜਿਹੜੀ ਸਖਤੀ ਹੈ ਨਾ, ਜੇ ਪਹਿਲਾਂ ਹੋ ਜਾਂਦੀ ਤਾਂ ਨਜ਼ਾਰਾ ਸੀਗਾ। ਸੋ ਇਸ ਲਈ ਕਹੂੰਗਾ ਚੜ੍ਹਦੀ ਕਲਾ ਰਹੋ, ਸਿਰਫ ਆਪਣਾ ਕਰਮ ਇਮਾਨਦਾਰੀ ਨਾਲ ਕਰਦੇ ਰਹੋ।
ਸੋ ਸਤਿ ਸ਼੍ਰੀ ਅਕਾਲ ਤੀਰਥ ਜੀ, ਬਹੁਤ ਬਹੁਤ ਧੰਨਵਾਦ। ਸੋ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਤੀਰਥ ਸਿੰਘ ਪਿਨੈਕਲ ਉਹਨਾਂ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਤੀਰਥ ਜੀ ਮੰਨੇ ਪਰਮੰਨੇ ਸਟੂਡੈਂਟ visa ਐਡਵਾਈਜ਼ਰ ਨੇ। ਸਕਰੀਨ ਤੇ ਨੰਬਰ ਹੈ ਔਰ ਇਸ ਨੰਬਰ ਤੇ ਜ਼ਰੂਰ ਸਾਰੇ ਵਿਦਿਆਰਥੀ ਸੰਪਰਕ ਕਰਨ, ਤੀਰਥ ਜੀ ਦੇ ਨਾਲ ਇੱਕ ਵਾਰ ਗੱਲ ਕਰਨ, ਉਸ ਤੋਂ ਬਾਅਦ ਆਪਣੀਆਂ ਫਾਈਲਾਂ ਦਾ ਡਿਸੀਜਨ ਕਰਨ। ਬਹੁਤ ਬਹੁਤ ਧੰਨਵਾਦ। Thank you so much, Tirath ji. ਸਤਿ ਸ਼੍ਰੀ ਅਕਾਲ।